रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ car ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ car ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ car ਵਿੱਚ 4 ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜ੍ਹੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ car 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ car ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ car ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ car ਵਿੱਚ 4 ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜ੍ਹੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ car 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ car ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ car ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ car ਵਿੱਚ 4 ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜ੍ਹੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ car 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ car ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ car ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ car ਵਿੱਚ 4 ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜ੍ਹੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ car 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ ਕਾਰ ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ ਕਾਰ ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ ਕਾਰ ਵਿੱਚ ਚਾਰ ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ ਕਾਰ 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ ਕਾਰ ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ ਕਾਰ ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ ਕਾਰ ਵਿੱਚ ਚਾਰ ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ ਕਾਰ 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ ਕਾਰ ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ ਕਾਰ ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ car ਵਿੱਚ ਚਾਰ ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜ੍ਹੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ car 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।
रोएंगे फिर।
ਦੇਸ਼ ਦੇ ਕਈ ਹਿੱਸਿਆਂ 'ਚ ਭਾਰੀ ਮੀਂਹ ਕਾਰਨ ਲੋਕ ਪਰੇਸ਼ਾਨ ਨੇ। ਕਈ ਥਾਵਾਂ ਤੇ ਪਾਣੀ ਭਰ ਜਾਣ ਕਾਰਨ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਦੌਰਾਨ uttrakhand ਦੇ haldwani ਤੋਂ ਇੱਕ ਭਿਆਨਕ ਵੀਡੀਓ ਸਾਹਮਣੇ ਹੈ। ਵੀਡੀਓ 'ਚ ਵੇਖਿਆ ਜਾ ਸਕਦਾ ਹੈ ਕਿ ਭਾਰੀ ਮੀਂਹ ਤੇ ਸੜਕ ਤੇ ਵਹਿ ਰਹੇ ਪਾਣੀ ਦੇ ਵਿਚਕਾਰ ਇੱਕ car ਕਿਸੇ ਤਰ੍ਹਾਂ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਦੌਰਾਨ ਲੋਕ ਉਸ ਨੂੰ ਰੋਕਣ ਲਈ ਫੋਨ ਵੀ ਕਰ ਰਹੇ ਨੇ। ਹਾਲਾਂਕਿ ਥੋੜ੍ਹੀ ਦੂਰ ਜਾਣ ਤੋਂ ਬਾਅਦ ਪਾਣੀ ਦਾ ਬਹਾਵ ਇੰਨਾ ਤੇਜ਼ ਹੋ ਗਿਆ ਕਿ car ਉਲਟ ਦਿਸ਼ਾ ਵੱਲ ਵਹਿਣ ਲੱਗੀ। ਦੱਸ ਦੇਵਾਂ ਕਿ ਗੱਡੀ ਡਰਾਈਵਰ ਦੇ ਕੰਟਰੋਲ ਤੋਂ ਬਾਹਰ ਹੋ ਕੇ ਆਪਣੇ ਆਪ ਪਿੱਛੇ ਵੱਲ ਨੂੰ ਨਿਕਲਣ ਲੱਗੀ। ਉਸ ਸਮੇਂ car ਵਿੱਚ ਚਾਰ ਵਿਅਕਤੀ ਸਵਾਰ ਸਨ। ਹਾਲਾਂਕਿ ਇੱਕ ਦੁਕਾਨ ਤੇ ਖੜ੍ਹੇ ਇੱਕ ਆਦਮੀ ਅਤੇ ਔਰਤ ਨੇ ਤੁਰੰਤ ਬਹਾਦਰੀ ਦਿਖਾਉਂਦੇ ਹੋਏ ਪਹਿਲਾਂ car 'ਚ ਫਸੀ ਲੜਕੀ ਨੂੰ ਬਾਹਰ ਕੱਢਿਆ ਅਤੇ ਫਿਰ ਹੋਰ ਲੋਕਾਂ ਨੂੰ ਵੀ ਬਾਹਰ ਕੱਢਿਆ ਗਿਆ। ਦੱਸ ਦੇਵਾਂ ਕਿ ਲੋਕਾਂ ਦੇ ਯਤਨਾਂ ਅਤੇ ਮੁਸਤੈਦੀ ਕਾਰਨ ਪੂਰੇ ਪਰਿਵਾਰ ਦੀ ਜਾਨ ਬਚ ਗਈ। ਤੁਹਾਨੂੰ ਦੱਸ ਦਈਏ ਕਿ ਹਾਲ ਹੀ 'ਚ ਪੂਰੇ ਦੇਸ਼ 'ਚ ਹੀ ਨਹੀਂ ਸਗੋਂ uttrakhand 'ਚ ਵੀ ਭਾਰੀ ਮੀਂਹ ਪਿਆ। ਕਈ ਥਾਵਾਂ ਤੇ ਨਦੀਆਂ ਨਾਲਿਆਂ 'ਚ ਸੋਜ ਦੇਖਣ ਨੂੰ ਮਿਲ ਰਿਹਾ। ਇਸ ਕਾਰਨ ਕਈ ਥਾਵਾਂ ਤੇ ਹਾਦਸੇ ਵੀ ਵਾਪਰ ਚੁੱਕੇ ਨੇ।